NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਤੇ ਕੁਹਾੜਾ ਚੌਂਕ ਨੇੜੇ ਨਵੇਂ ਬਣੇ ਸ਼੍ਰੀ ਖਾਟੂ ਸ਼ਿਆਮ ਮੰਦਿਰ ਵਿਖੇ ਟਰਸਟੀ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, ਐਲ ਆਰ ਮਿੱਤਲ ਅਤੇ ਅਨਿਲ ਮਿੱਤਲ ਦੀ ਪ੍ਰਧਾਨਗੀ ਹੇਠ ਹਫ਼ਤਾਵਾਰੀ ਸ਼੍ਰੀ ਸ਼ਿਆਮ ਸੰਕੀਰਤਨ ਦਾ ਆਯੋਜਨ ਕੀਤਾ ਗਿਆ। ਸੰਕੀਰਤਨ ਦੌਰਾਨ ਵੈਸ਼ਨਵੀ ਰਾਏ ਭੋਪਾਲ ਵੱਲੋਂ ਸ਼ਿਆਮ ਬਾਬਾ ਜੀ ਦਾ ਗੁਣਗਾਨ ਕੀਤਾ ਗਿਆ। ਆਚਾਰੀਆ ਦੀਪਕ ਪਾਂਡੇ, ਪੰਡਿਤ ਸੰਦੀਪ ਕੁਮਾਰ ਮਿਸ਼ਰਾ, ਪੰਡਿਤ ਰਾਜ ਤਿਵਾੜੀ ਅਤੇ ਪੰਡਿਤ ਕੇਸ਼ਵ ਉਪਾਧਿਆਏ ਨੇ ਮੰਤਰਾਂ ਦਾ ਜਾਪ ਕਰਕੇ ਅਤੇ ਸ਼ਿਆਮ ਬਾਬਾ ਜੀ ਦੀ ਪੂਜਾ ਕਰਕੇ ਸੰਕੀਰਤਨ ਦੀ ਸ਼ੁਰੂਆਤ ਕੀਤੀ। ਸੰਕੀਰਤਨ ਦੌਰਾਨ ਸ਼ਿਆਮ ਬਾਬਾ ਜੀ ਦਾ ਅਲੌਕਿਕ ਸ਼ਿੰਗਾਰ ਰਵੀ ਅਗਰਵਾਲ ਪਰਿਵਾਰ ਦੁਆਰਾ ਕੀਤਾ ਗਿਆ, ਜੋ ਕਿ ਦੇਖਣਯੋਗ ਸੀ। ਵੈਸ਼ਨਵੀ ਰਾਏ ਭੋਪਾਲ ਦੁਆਰਾ ਗਾਏ ਗਏ ਭਜਨਾਂ ਤੇ ਸ਼ਰਧਾਲੂ ਖੁਸ਼ੀ ਵਿੱਚ ਨੱਚਣ ਲੱਗ ਪਏ ਅਤੇ ਸਾਰਾ ਮਾਹੌਲ ਖਾਟੂ ਵਰਗਾ ਪ੍ਰਤੀਤ ਹੋਣ ਲੱਗਾ। ਸੰਕੀਰਤਨ ਦੌਰਾਨ ਬਾਬਾ ਨੇ ਸ਼ਰਧਾਲੂਆਂ ਤੇ ਆਪਣੀ ਅਦਭੁਤ ਛਟਾ ਬਿਖੇਰੀ। ਇਸ ਮੌਕੇ ਪ੍ਰਦੀਪ ਮਿੱਤਲ ਨੇ ਦੱਸਿਆ ਕਿ ਬਾਬਾ ਦੀ ਪਾਵਨ ਇਕਾਦਸ਼ੀ ਤੇ ਦੋ ਨਵੰਬਰ ਨੂੰ ਪਾਮ ਸਿਟੀ ਤੋਂ ਦੁਪਹਿਰ ਦੋ ਵਜੇ ਵਿਸ਼ਾਲ ਨਿਸ਼ਾਨ ਯਾਤਰਾ ਕੱਢੀ ਜਾਵੇਗੀ। ਨਿਸ਼ਾਨ ਯਾਤਰਾ ਤੋਂ ਪਹਿਲਾਂ ਹਰੀਨਾਮ ਸੰਕੀਰਤਨ ਕਰਵਾਇਆ ਜਾਵੇਗਾ, ਜਿਸ ਵਿੱਚ ਗਵਾਲੀਅਰ ਤੋਂ ਵੈਸ਼ਨਵੀ ਸ਼ਰਮਾ ਬਾਬਾ ਜੀ ਦਾ ਗੁਣਗਾਨ ਕਰਨਗੇ। ਉਹਨਾਂ ਦੱਸਿਆ ਕਿ ਨਿਸ਼ਾਨ ਯਾਤਰਾ ਲਈ ਮੰਦਰ ਟਰਸਟ ਵੱਲੋਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਹਨ। ਇਸ ਮੌਕੇ ਅਭਿਸ਼ੇਕ ਗੁਪਤਾ, ਕੌਂਸਲਰ ਨਿਧੀ ਗੁਪਤਾ, ਹਰੀਸ਼ ਗਰਗ, ਵਿਜੇ ਗੋਇਲ, ਦੀਪਕ ਮਿੱਤਲ, ਨੀਰਜ ਗੁਪਤਾ, ਸੰਜੇ ਅਗਰਵਾਲ, ਸੰਦੀਪ ਗੋਇਲ, ਨਰੇਸ਼ ਅਗਰਵਾਲ, ਅਤੁਲ ਵਾਲੀਆ, ਪਰਮਾਨੰਦ ਅਗਰਵਾਲ, ਚੰਦੇਸ਼ਵਰ ਭਾਰਦਵਾਜ, ਜੈ ਭਗਵਾਨ ਗੋਇਲ, ਪ੍ਰਮੋਦ ਗਰਗ, ਮਨੀਸ਼ ਬਾਜ਼ਾਰੀ, ਅਮਿਤ ਬੱਲੂ, ਬੀਕੇ ਗੋਇਲ, ਜਤਿੰਦਰ ਸ਼ਰਮਾ, ਭਾਨੂ ਅਗਰਵਾਲ, ਬਲਰਾਜ ਸ਼ਰਮਾ, ਸੁਨੀਲ ਗੋਇਲ, ਪ੍ਰਦੀਪ ਯਾਦਵ, ਰਜਿੰਦਰ ਗੁਪਤਾ, ਸੁਨੀਲ ਕੁਮਾਰ ਆਦਿ ਹਾਜ਼ਰ ਸਨ।